ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੀ ਯੋਗ ਅਗਵਾਈ ਵਿੱਚ ਬਣੇ ਮੰਤਰੀ ਮੰਡਲ ’ਚ ਪੰਜਾਬ ਤੋਂ ਸੀਨੀਅਰ ਭਾਜਪਾ ਆਗੂ ਤੇ ਸਾਬਕਾ ਮੈਂਬਰ ਪਾਰਲੀਮੈਂਟ ਸ੍ਰੀ ਰਵਨੀਤ ਸਿੰਘ ਬਿੱਟੂ ਨੂੰ ਮਨਿਸ਼ਟਰ ਆਫ ਸਟੇਟ ਬਣਾਇਆ ਗਿਆ। ਮੰਤਰੀ ਬਣਾਉਣ ਤੇ ਭਾਜਪਾ ਆਗੂਆਂ ਤੇ ਵਰਕਰਾਂ ਵੱਲੋਂ ਖੁਸ਼ੀ ਪ੍ਰਗਟਾਈ ਗਈ ਤੇ ਕਈ ਥਾਵਾਂ ਤੇ ਢੋਲ ਢਮੱਕੇ ਨਾਲ ਲੱਡੂ ਵੀ ਵੰਡੇ ਗਏ। ਇਸ ਮੌਕੇ ਤੇ ਬੋਲਦਿਆਂ ਤੇਜਿੰਦਰ ਸਿੰਘ ਕੂਨਰ ਨੇ ਕਿਹਾ ਕਿ ਪੰਜਾਬ ਦੀਆਂ ਰਹਿੰਦੀਆਂ ਜਾਇਜ਼ ਮੰਗਾਂ ਭਾਰਤ ਸਰਕਾਰ ਵੱਲੋਂ ਮਨਵਾਈਆਂ ਜਾਣਗੀਆਂ। ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਲੁਧਿਆਣੇ ਦੇ ਵਿਕਾਸ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾਣਗੇ ਜਿਸ ਵਿੱਚ ਭਾਰਤ ਸਰਕਾਰ ਵੱਲੋਂ ਏਮਜ਼ ਹਸਪਤਾਲ ਦੀ ਜਲਦ ਹੀ ਮਨਜ਼ੂਰੀ ਲਈ ਲਿਖਿਆ ਜਾਵੇਗਾ। ਇਸ ਤੋਂ ਇਲਾਵਾ ਪੰਜਾਬ ਵਿੱਚ ਉਦਯੋਗ ਨੂੰ ਪ੍ਰਫੁੱਲਿਤ ਕਰਨ ਲਈ ਵਿਸ਼ੇਸ਼ ਭਲਾਈ ਸਕੀਮਾਂ ਲਿਆਂਦੀਆਂ ਜਾਣਗੀਆਂ। ਸ੍ਰੀ ਕੂਨਰ ਨੇ ਸਮੂਹ ਪੰਜਾਬੀਆਂ ਦਾ ਦਿਲੋਂ ਧੰਨਵਾਦ ਕੀਤਾ ਜਿਨ੍ਹਾਂ ਦੀ ਰਹਿਮਤ ਸਦਕਾ ਰਵਨੀਤ ਬਿੱਟੂ ਕੇਂਦਰ ਸਰਕਾਰ ਵਿੱਚ ਮੰਤਰੀ ਬਣੇ। ਉਨ੍ਹਾਂ ਖਾਸ ਤੌਰ ਤੇ ਲੋਕ ਸਭਾ ਹਲਕਾ ਲੁਧਿਆਣਾ ਦੇ ਵੋਟਰਾਂ ਤੇ ਸਪੋਰਟਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਰਵਨੀਤ ਬਿੱਟੂ ਦੀ ਵੋਟਾਂ ਵਿੱਚ ਮਦਦ ਕੀਤੀ। ਸਾਡਾ ਪਰਿਵਾਰ ਉਨ੍ਹਾਂ ਨਾਲ ਹਮੇਸ਼ਾ ਖੜ੍ਹਾ ਰਹੇਗਾ। ਇਸ ਮੌਕੇ ਰਵਨੀਤ ਸਿੰਘ ਬਿੱਟੂ ਦੇ ਮੰਤਰੀ ਬਣਨ ਤੇ ਡੇਹਲੋਂ ਦੇ ਸਰਗਰਮ ਭਾਜਪਾ ਵਰਕਰਾਂ ਵੱਲੋਂ ਲੱਡੂ ਵੰਡੇ ਗਏ। ਇਸ ਮੌਕੇ ਤੇ ਭਾਜਪਾ ਆਗੂ ਗਗਨਦੀਪ ਸਿੰਘ, ਸਨੀ ਕੈਂਥ, ਰਕੇਸ਼ ਗੋਇਲ ਮੰਡਲ ਪ੍ਰਧਾਨ, ਜੱਸ ਮਾਂਗਟ, ਪੱਪੀ ਖੱਟੜਾ, ਗੁਲਸ਼ਨ ਗੋਇਲ, ਰਿੰਕੂ ਡੇਹਲੋਂ, ਰਿੱਕੀ ਡੇਹਲੋਂ, ਸਾਬਕਾ ਸਰਪੰਚ ਸੁਖਵਿੰਦਰ ਸਿੰਘ ਸੀਲੋਂ, ਸੁੱਖ ਕਿਲ੍ਹਾ ਰਾਏਪੁਰ, ਅਵੀ ਸ਼ਰਮਾ, ਬਲਵਿੰਦਰ ਮੁਕੰਦਪੁਰ, ਸਾਬਕਾ ਸਰਪੰਚ ਕੁਲਦੀਪ ਜੜਤੌਲੀ, ਬੇਅੰਤ ਸਿੰਘ ਖੇੜਾ, ਸੁਰਿੰਦਰ ਸਿੰਘ ਛਿੰਦਾ ਘੁੜਾਣੀ, ਬਲਵੀਰ ਵਿਰਕ, ਬਿੱਟੂ ਖੱਟੜਾ, ਚਰਨਜੀਤ ਕੌਰ ਬੱਬੂ, ਪਰਮਿੰਦਰ ਕੌਰ ਖੱਟੜਾ, ਗੁਰਮੀਤ ਕੌਰ, ਭੋਲਾ ਬੱਦੀ, ਡਾਕਟਰ ਜਸਪਾਲ ਸ਼ਰਮਾ ਘੁਗਰਾਣਾ, ਰਾਜੇਸ਼ ਕੱਕੜ, ਜਸਵੰਤ ਸਿੰਘ, ਸੋਨੂ ਸ਼ਾਹੀ, ਕੁਲਵਿੰਦਰ ਸਿੰਘ ਸੋਮਾ, ਹਰਪ੍ਰੀਤ ਸਿੰਘ ਰੁੜਕਾ, ਦੀਪਾ ਸ਼ੰਕਰ, ਦੋਨਾਲੀ ਮੁਕੰਦਪੁਰ, ਅਸ਼ਵਨੀ ਚੌਧਰੀ, ਅਜੇ ਅਰੋੜਾ, ਪਰਮ ਕਾਲੜਾ, ਮੀਕਾ ਡੇਹਲੋਂ, ਸੁਨੀਲ ਡੇਹਲੋਂ, ਸਨੀ ਡੇਹਲੋਂ, ਦੀਪੀ ਡੇਹਲੋਂ, ਸੁਰਜੀਤ ਸਿੰਘ, ਪ੍ਰਵੀਨ ਡੇਹਲੋਂ, ਜੱਗੀ ਬਾਹਮਣਮਾਜਰਾ ਆਦਿ ਹਾਜ਼ਰ ਸਨ।
ਖਾਓ ਖਾਓ ਲੱਡੂ।
ਜਿੰਦਾਬਾਦ! ਸਰਦਾਰ ਰਵਨੀਤ ਸਿੰਘ ਬਿੱਟੂ ਜੀ ਜਿੰਦਾਬਾਦ! ਜਿੰਦਾਬਾਦ!
ਰਵਨੀਤ ਸਿੰਘ ਬਿੱਟੂ ਜਿੰਦਾਬਾਦ! ਰਵਨੀਤ ਸਿੰਘ ਬਿੱਟੂ ਜਿੰਦਾਬਾਦ! ਰਵਨੀਤ ਸਿੰਘ ਬਿੱਟੂ ਜਿੰਦਾਬਾਦ! ਬੀਜੇਪੀ ਬੀਜੇਪੀ
ਜਿੰਦਾਬਾਦ! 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 ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਠੀਕ।
ਘਰ ਨੂੰ ਪਤਾ ਕਰੋ।
ਉਹ ਫੋਟੋ ਖਿੱਚ ਲਈ ਕਰੇ ਕੇ ਜਾਂਦਾ ਯਾਰ ਤੂੰ। ਤੇਰੀ ਇੱਧਰ ਆ ਕੇ ਖਿੱਚੇ ਯਾਰ ਫੋਟੋ, ਤੇਰੀ ਸਹੀ ਨਹੀਂ ਲੋਕੇਸ਼ਨ ਦੇ ਉਹਨੇ।
ਹੈਗੀ ਜੀ, ਕੀ ਹਾਲ ਚਾਲ ਹੈ ਜੀ? ਆ ਪੁੱਤ ਵੀਰੇ, ਪੈਸੇ ਇੱਧਰ ਆ, ਇੱਧਰ ਦੀ ਆ, ਆ ਪੁੱਤ ਇੱਧਰ ਆ। ਇੱਕ ਮਿੰਟ ਜੀ, ਇੱਧਰ ਆ। ਆ ਬਾਹਰ ਨਿਕਲ ਲੱਡੂ ਯਾਰ, ਇਹ ਗੁਲਸ਼ਨ ਦਾ ਮੁੰਡਾ ਜੀ, ਉਹ ਆ ਖੜਾ ਜੀ ਆਪਣੇ ਪਿੱਛੇ।
ਮੈਂ ਵੀ ਕਰਾ ਦਾਂ। ਸੈਲੀਬ੍ਰੇਸ਼ਨ ਕਰਨ ਦੋ ਜੀ। ਆ ਜਾਓ ਵੀ।
ਓਏ ਦੇ ਦੇ ਓਏ, ਓਏ ਹੈਲੋ, ਆ ਫੜਾ ਕੇ ਹੁਣ ਜਾ, ਆ ਲੱਡੂ ਵੀ ਦੇ ਦੇ।
ਆ ਕਲਿੱਪ ਬਣਾ ਕੇ ਬਣਦਾ ਤਾਂ ਹੈਗਾ। ਆਓ ਬਾਈ, ਇੱਧਰ ਲਾ।
ਲੈ ਲੈ ਨਾ।
ਹਾਂਜੀ ਸਰ, ਅੱਜ ਜਸ਼ਨ ਮਨਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਰਵਨੀਤ ਸਿੰਘ ਬਿੱਟੂ ਦਾ ਨਾਮ ਅਨਾਉਂਸ ਕੀਤਾ ਗਿਆ ਮੰਤਰੀ ਮੰਡਲ 'ਚ।
ਬਹੁਤ ਬਹੁਤ ਵਧਾਈ ਬੀਜੇਪੀ ਸਰਕਾਰ ਨੂੰ, ਜਿਨ੍ਹਾਂ ਨੇ ਰਵਨੀਤ ਸਿੰਘ ਬਿੱਟੂ ਨੂੰ ਮੌਕਾ ਦਿੱਤਾ ਪੰਜਾਬ ਦੇ ਸੁਧਾਰ ਸੁਧਾਰਨ ਵਾਸਤੇ, ਉਹਨਾਂ ਨੂੰ ਕੈਬਨਿਟ ਵਿੱਚ ਲਿਆ।
ਲੁਧਿਆਣਾ ਦੀਆਂ ਕਈ ਸਮੱਸਿਆਵਾਂ ਨੇ, ਕੀ ਲੱਗਦਾ ਹੁਣ ਇੰਡਸਟਰੀ ਦੀ ਗੱਲ ਕਰ ਲਈਏ, ਹੋਰ ਹਸਪੀਟਲ ਦੀਆਂ ਸਮੱਸਿਆ ਨੇ, ਹੱਲ ਕੀਤੀਆਂ ਜਾਣਗੀਆਂ ਉਹ?
ਲੁਧਿਆਣਾ ਇੱਕ ਬਹੁਤ ਵੱਡਾ ਸ਼ਹਿਰ ਆ, ਇਹਦੇ ਵਿੱਚ ਇਕੱਲੀ ਇੱਕ ਸਮੱਸਿਆ ਨਹੀਂ, ਇੱਥੇ ਇੰਡਸਟਰੀ ਵੀ ਆ, ਇੱਥੇ ਜ਼ਿਮੀਂਦਾਰਾਂ ਦੀ ਵੀ ਆ, ਮਜ਼ਦੂਰਾਂ ਦੀ ਵੀ ਆ, ਖੇਤੀਬਾੜੀ ਵਾਲਿਆਂ ਦੀ ਵੀ ਆ, ਖੁੱਲ੍ਹੇ ਨਾਲੇ ਦੀ ਵੀ ਆ। ਔਰ ਵੱਡਾ ਹਸਪਤਾਲ ਲਿਆਉਣ ਦੀ ਬਹੁਤ ਜ਼ਰੂਰਤ ਹੈ ਇੱਥੇ, ਸਾਰੇ ਮਸਲੇ ਹੱਲ।
ਇਸ ਤੋਂ ਪਹਿਲਾਂ ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਕਿਹਾ ਜਾਂਦਾ ਸੀ, ਕਹਿੰਦੇ ਸੈਂਟਰ ਦੇ ਵਿੱਚ ਸਰਕਾਰ ਨਹੀਂ ਸੀ, ਕਾਂਗਰਸ ਦੇ ਵੱਲੋਂ ਉਮੀਦਵਾਰ ਸੀਗੇ, ਮੈਂਬਰ ਪਾਰਲੀਮੈਂਟ ਸੀ। ਹੁਣ ਜਿਹੜੀਆਂ ਸਮੱਸਿਆਵਾਂ ਨੇ ਉਹ ਹੱਲ ਕੀਤੀਆਂ ਜਾਣਗੀਆਂ ਪਹਿਲ ਦੇ ਆਧਾਰ ਤੇ?
ਦੇਖੋ, 10 ਸਾਲ ਇਸੇ ਕਰਕੇ ਲੁਧਿਆਣੇ ਦੇ ਸੰਤਾਪ ਹੋ ਗਿਆ, ਕਿਉਂਕਿ ਸਰਕਾਰ ਨਾ ਹੋਣ ਕਰਕੇ ਕੋਈ ਵੀ ਗ੍ਰਾਂਟ ਇੱਥੇ ਲੁਧਿਆਣੇ ਨਹੀਂ ਹੁੰਦੀ। ਇਸੇ ਕਰਕੇ ਪਾਰਟੀ ਬਦਲਣ ਦਾ ਵੀ ਇਹੀ ਮੇਨ ਕਾਰਨ ਸੀਗਾ। ਹੁਣ ਦੇਖਦੇ ਹਾਂ, ਮਿਨਿਸਟਰ ਬਣ ਗਏ ਨੇ, ਪੂਰੀ ਆਸ ਆ ਕਿ ਸੈਂਟਰਲ ਗਵਰਨਮੈਂਟ ਪੂਰਾ ਲੁਧਿਆਣੇ ਨੂੰ ਡਿਵੈਲਪ ਕਰੇਗੀ।
Thank you.
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਗਿਆ ਰਵਨੀਤ ਬਿੱਟੂ?
ਬਹੁਤ ਵੱਡੀ ਖੁਸ਼ੀ ਆ ਜੀ, ਬਿੱਟੂ ਨੂੰ ਮੌਕਾ ਦਿੱਤਾ ਸੈਂਟਰ ਸਰਕਾਰ ਨੇ। ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ। ਸਾਨੂੰ ਬਹੁਤ ਭਰਪੂਰ ਆਸ ਆ ਵੀ ਕੋਈ ਵੀ ਕੰਮ ਨਹੀਂ ਰਹਿਣ ਦਊਗਾ। ਇਹ ਜਿਹਾ ਇਹ ਸ਼ੇਰ ਪੁੱਤ ਆ, ਇਹਦੇ ਮੂਹਰੇ ਕੋਈ ਕੰਮ ਨਹੀਂ ਆਪਣਾ। ਮੋਦੀ ਸਾਹਿਬ ਦਾ ਤੇ ਆਪਣੇ ਹੋਮ ਮਿਨਿਸਟਰ ਸਾਹਿਬ ਦਾ ਥਾਪੜਾ ਬੜਾ ਵੱਡਾ ਕੰਮ ਨਹੀਂ ਰੁਕਣਾ। ਕਈ ਮੇਰੇ ਵੀਰਾਂ ਨੂੰ ਭੁਲੇਖੇ ਹੁੰਦੇ।
ਇਸ ਤੋਂ ਪਹਿਲਾਂ ਵਿਰੋਧੀਆਂ ਨੇ ਸਵਾਲ ਬੜੇ ਉਠਾਏ ਕਿ 10 ਸਾਲ ਵਿੱਚ ਰਵਨੀਤ ਬਿੱਟੂ ਨੇ ਕੋਈ ਕੰਮ ਨਹੀਂ ਕੀਤਾ, ਨਾ ਫੋਨ ਚੁੱਕੇ।
ਦੇਖੋ, ਵਿਰੋਧੀਆਂ ਦਾ ਫਰਜ਼ ਟਿੱਪਣੀਆਂ ਦਾ, ਵਿਰੋਧੀਆਂ ਦਾ ਉਹ ਕੰਮ ਆ। ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਹੀਰਿਆਂ ਦੇ ਮਲ ਹੀਰੇ, ਜਿੱਤਿਆਂ ਦੇ ਜੁੱਤੀਆਂ, ਹਾਰਿਆਂ ਦੇ ਹੀਰੇ। ਇਹਨਾਂ ਦੇ ਜਿੱਤ ਕੇ ਜੁੱਤੀਆਂ ਪੈਣੀਆਂ ਨੇ, ਸਾਡੇ ਸ਼ੇਰ ਪੁੱਤ ਦੇ ਹੀਰੇ ਪੈਣੇ ਨੇ।
ਆਮ ਆਦਮੀ ਪਾਰਟੀ ਵੱਲੋਂ 13-0 ਗਿਆ ਸੀ, ਤਿੰਨ ਸੀਟਾਂ ਦੇ ਸਿਮਟ ਕੇ ਰਹਿ ਗਈ।
ਉਹਦਾ ਉਹ ਜਵਾਬ ਦਿੱਤਾ।
ਠੀਕ, thank you.
ਉਹ ਉਹਨਾਂ ਦੀ ਪਾਰਟੀ ਆ ਸੀ ਉਹਦੇ ਬਾਰੇ।
ਠੀਕ ਹੈ। ਕੀ ਕਹਿਣਾ ਚਾਹੋਗੇ, ਅੱਜ ਰਵਨੀਤ ਬਿੱਟੂ ਨੂੰ ਮੰਤਰੀ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਨਰਿੰਦਰ ਮੋਦੀ ਜੀ ਨੇ ਰਵਨੀਤ ਸਿੰਘ ਬਿੱਟੂ ਜੀ ਨੂੰ ਮੰਤਰੀ ਬਣਾ ਕੇ ਬਹੁਤ ਵੱਡਾ ਵੱਡਾਪਣ ਦਿਖਾਇਆ ਜੀ। ਇਹਨਾਂ ਪੰਜਾਬ ਦੀਆਂ ਸਮੱਸਿਆ ਹੱਲ।
ਠੀਕ ਆ, ਠੀਕ, ਓਕੇ।
ਹਾਂਜੀ।
ਸਭ ਤੋਂ ਪਹਿਲਾਂ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ, ਪ੍ਰਧਾਨ ਮੰਤਰੀ ਬਣਨ ਤੇ ਲੱਖ ਲੱਖ ਮੁਬਾਰਕਾਂ। ਇਸੇ ਤਰ੍ਹਾਂ ਰਵਨੀਤ ਬਿੱਟੂ ਜੀ ਨੂੰ ਲੱਖ ਲੱਖ ਮੁਬਾਰਕਾਂ ਤੇ ਸਾਡੇ ਜੋ ਚਿਹਰਾ, ਸਾਡਾ ਪੰਜਾਬੀ ਚਿਹਰਾ ਜਾ ਕੇ ਸੈਂਟਰ ਦੇ ਵਿੱਚ ਬੈਠਾ, ਸਾਨੂੰ ਬਹੁਤ ਖੁਸ਼ੀ ਆ। ਲੱਖ ਲੱਖ ਮੁਬਾਰਕਾਂ ਜੀ। ਔਰ ਜੋ ਵੀ ਕੰਮ ਰੁਕਣਗੇ ਜਾਂ ਰੁਕਦੇ ਸੀ, ਉਹ ਹੁਣ ਕੰਮ ਸਿਰੇ ਚੜਨਗੇ। ਸਾਡਾ ਪੰਜਾਬੀ ਚਿਹਰਾ, ਸਾਨੂੰ ਇੰਨੀ ਬਹੁਤ ਖੁਸ਼ੀ ਹੈ ਕਿ ਸਾਡਾ ਪੰਜਾਬੀ ਚਿਹਰਾ ਸੈਂਟਰ ਦੇ ਵਿੱਚ ਜਾਗਦਾ ਜਾਗਦਾ ਹੋ ਗਿਆ।
ਠੀਕ ਕੀਤਾ ਗਿਆ ਮੰਤਰੀ ਮੰਡਲ ਦੇ ਵਿੱਚ।
ਬਹੁਤ ਵਧੀਆ ਹੋਇਆ ਜੀ ਇਹ। ਆਪਣੇ ਮੋਦੀ ਸਾਹਿਬ ਨੇ ਜੋ ਡਿਸੀਜਨ ਲਿਆ, ਬਹੁਤ ਵਧੀਆ ਲਿਆ ਹੈ। ਸਾਨੂੰ ਪੰਜਾਬ ਵਾਸਤੇ ਇਹੋ ਜਿਹੇ ਸ਼ਖਸੀਅਤ ਦੀ ਲੋੜ ਸੀ ਆਪਾਂ ਨੂੰ। ਬਿੱਟੂ ਜੋ ਕਿ ਪੁਰਾਣੇ ਕਾਂਗਰਸੀ ਲੀਡਰ ਰਹੇ ਨੇ, ਆਪਣੇ ਵੀ ਤਾਂ ਰਹੇ ਨੇ ਇਹ, ਤੇ ਹੁਣ ਆਪਣੇ ਬੀਜੇਪੀ 'ਚ ਆਉਣ ਨਾਲ ਸਾਨੂੰ ਬਹੁਤ ਵਾਧਾ ਹੋਊਗਾ। ਕੈਬਨਿਟ ਮੰਤਰੀ ਬਣਨ ਨਾਲ ਅਸੀਂ ਤਾਂ ਵਧਾਈ ਦਿੰਦੇ ਹਾਂ, ਬਹੁਤ ਬਹੁਤ ਵਧਾਈ ਦੇ ਪਾਤਰ ਜੀ। ਸਾਨੂੰ ਇਹਨਾਂ ਪੰਜਾਬ 'ਚ ਜੋ ਵੀ ਇਹਨਾਂ ਨੂੰ ਅਹੁਦਾ ਮਿਲੂਗਾ, ਉਹਨਾਂ ਨੂੰ ਬਹੁਤ ਬਹੁਤ ਅੱਗੇ ਲੈ ਕੇ ਜਾਣਗੇ। ਇਹੀ ਗੱਲ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ ਜੀ।
ਦਾ ਨਾਮ ਸ਼ਾਮਲ ਕੀਤਾ ਗਿਆ ਮੰਤਰੀ ਮੰਡਲ 'ਚ, ਕੀ ਕਹਿਣਾ ਚਾਹੋਗੇ?
ਵੀਰੇ, ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਕਸਬਾ ਡੇਹਲੋਂ
ਚਲੋ ਚਲੋ।
ਅਸੀਂ ਕਸਬਾ ਡੇਹਲੋਂ ਵੱਲੋਂ ਕਸਬਾ ਡੇਹਲੋਂ ਵੱਲੋਂ ਅੱਜ ਰਵਨੀਤ ਬਿੱਟੂ ਨੂੰ ਮੰਤਰੀ ਦੇ ਬਣਦੇ ਸਾਨੂੰ ਇੰਨੀ ਖੁਸ਼ੀ ਹੋਈ ਹੈ।
ਸਾਹਮਣੇ ਦੇਖ ਕੇ।
ਉਹ ਖੁਸ਼ੀ ਦੇ ਵਿੱਚ ਅਸੀਂ ਲੱਡੂ ਤੇ ਠੰਡੇ ਵੰਡ ਰਹੇ ਹਾਂ। ਪਰਮਾਤਮਾ ਦਾ ਵੀ ਬਹੁਤ ਬਹੁਤ ਧੰਨ ਕਰਦੇ ਹਾਂ ਔਰ ਮੋਦੀ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਸੁਣੀ ਔਰ ਸਾਡੇ ਰਵਨੀਤ ਸਿੰਘ ਬਿੱਟੂ ਨੂੰ ਮੰਤਰੀ ਬਣਾਇਆ।
ਠੀਕ ਆ, ਲੁਧਿਆਣੇ ਦੀ ਗੱਲ ਕਰਦੇ, ਕੀ ਲੱਗਦਾ ਵਿਕਾਸ ਹੋਊਗਾ ਹੁਣ ਲੁਧਿਆਣਾ?
ਵੀਰੇ, ਫੁੱਲ ਵਿਕਾਸ ਹੋਊਗਾ। ਹੁਣ ਜਿਹੜੀਆਂ ਕਸਰਾਂ ਨਹੀਂ ਨਹੀਂ ਪਹਿਲਾਂ ਹੋਈਆਂ, ਕਿਉਂਕਿ 15 ਸਾਲ 'ਚ ਉਹ ਬੰਦੇ ਨੂੰ ਅਹਿਮੀਅਤ ਹੀ ਨਹੀਂ ਦਿੱਤੀ ਗਈ ਉਨੀ ਜਿੰਨੀ ਕਿ ਉਹਨੂੰ ਮਿਲਣੀ ਚਾਹੀਦੀ ਸੀ। ਪਰ ਉਹਦੇ ਗੁਣਾਂ ਨੂੰ ਮੋਦੀ ਜੀ ਨੇ 3 ਮਹੀਨੇ 'ਚ ਪਛਾਣ ਲਿਆ ਔਰ ਉਹਨਾਂ ਨੂੰ ਹਾਰਨ ਦੇ ਬਾਵਜੂਦ ਵੀ ਮੰਤਰੀ ਦੇ ਅਹੁਦੇ ਨਾਲ ਬਰਾਜਿਆ ਗਿਆ।
ਠੀਕ ਹੈ, ਸ਼ੁਕਰੀਆ। ਬਸ ਇੰਨੀ।
ਅੱਜ ਰਵਨੀਤ ਬਿੱਟੂ ਦਾ ਨਾਮ ਅਨਾਉਂਸ ਕੀਤਾ ਗਿਆ, ਸ਼ਾਮਲ ਕੀਤਾ ਗਿਆ ਮੰਤਰੀ ਮੰਡਲ।
ਦੇਖੋ ਜੀ, ਜਿਹੜਾ ਬਿੱਟੂ ਜੀ ਨੇ ਡਿਸੀਜਨ ਲਿਆ ਸੀ ਬੀਜੇਪੀ 'ਚ ਜਾਣ ਦਾ, ਉਹ ਸਮੇਂ ਦੀ ਮੰਗ ਸੀ, ਕਿਉਂਕਿ ਪਹਿਲਾਂ ਜਿਹੜਾ ਸਾਡਾ ਅਕਾਲੀ ਦਲ ਸੀਗਾ ਉਹ ਮਿਸਗਾਈਡ ਕਰਦਾ ਜਾ ਰਿਹਾ ਸੀ ਬੀਜੇਪੀ ਨੂੰ। ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਜੀ ਪਹਿਲਾਂ ਵੀ ਸਾਡੇ ਪੰਜਾਬ ਲਈ ਮੰਗਾਂ ਮੰਨਣ ਲਈ ਤਿਆਰ ਸੀਗੇ, ਪਰ ਸਾਡੇ ਆਪਦੇ ਹੀ ਜਿਹੜੇ ਸੀਗੇ ਵਿੱਚ ਉਹ ਖਰਾਬ ਕਰ ਰਹੇ ਸੀਗੇ। ਬਿੱਟੂ ਜੀ ਹੁਣ ਗਏ ਨੇ, ਸੈਂਟਰ 'ਚ ਮਿਨਿਸਟਰ ਬਣੇ ਨੇ, ਪੰਜਾਬ ਦੀਆਂ ਮਸਲੇ ਹੱਲ ਕਰਨਗੇ, ਪੰਜਾਬ ਲਈ ਵੱਡੇ ਵੱਡੇ ਪ੍ਰੋਜੈਕਟ ਆਉਣਗੇ। ਜਿੱਥੇ ਸਾਨੂੰ ਕਿਸਾਨੀ ਦੀ ਲੋੜ ਆ, ਉੱਥੇ ਸਾਡੇ ਮਜ਼ਦੂਰ ਨੂੰ, ਸਾਡੇ SCBC ਭਾਈਚਾਰੇ ਨੂੰ ਇੰਡਸਟਰੀ ਦੀ ਵੀ ਲੋੜ, ਤਾਂ ਹੀ ਰੁਜ਼ਗਾਰ ਮਿਲੂਗਾ। ਜੇ ਅੱਜ ਪੰਜਾਬ 'ਚ ਦੇਖੋ, ਇੱਕ ਪਿੰਡ 'ਚ 20 ਕਿਸਾਨ ਖੇਤੀ ਕਰਦੇ ਨੇ, ਤਾਂ ਇੱਕ ਪਿੰਡ 'ਚੋਂ 200 ਬੰਦਾ ਰੋਜ਼ ਇੰਡਸਟਰੀ 'ਚ ਕੰਮ ਕਰਨ ਵੀ ਜਾਂਦਾ। ਅਸੀਂ ਉਮੀਦ ਕਰਦੇ ਵੀ ਬਿੱਟੂ ਜੀ ਇੰਡਸਟਰੀ ਲੈ ਕੇ ਆਉਣਗੇ, ਵੱਡੇ ਪ੍ਰੋਜੈਕਟ ਲੈ ਕੇ ਆਉਣਗੇ, ਸਾਨੂੰ ਰੁਜ਼ਗਾਰ ਮਿਲੂਗਾ, ਸਾਡੇ ਨੌਜਵਾਨ ਮੁੰਡਿਆਂ ਨੂੰ ਵੀ ਰੁਜ਼ਗਾਰ ਮਿਲੂਗਾ। ਇਹ ਜੀ ਸਾਡੀ ਮੰਗ ਆ, ਇਹ ਸਾਡੀ ਇੱਛਾ। ਅਸੀਂ ਬੇਨਤੀ ਕਿ ਪਰਮਾਤਮਾ ਅੱਗੇ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਕਿਰਪਾ ਕਰਨ।
ਲੋਕ ਸਭਾ ਹਲਕਾ ਲੁਧਿਆਣਾ ਦੀ ਜੇ ਗੱਲ ਕਰੀਏ, ਜਿੱਥੋਂ ਚੋਣ ਲੜੇ ਨੇ ਰਵਨੀਤ ਬਿੱਟੂ, ਉੱਥੋਂ ਦੀ ਕਈ ਸਮੱਸਿਆਵਾਂ ਨੇ।
ਦੇਖੋ ਜੀ, ਇਸ ਲਈ ਤਾਂ ਸਾਨੂੰ ਬਹੁਤ ਜ਼ਰੂਰੀ ਸੀ, ਕਿਉਂਕਿ ਜਿਹੜੀ ਲੁਧਿਆਣਾ ਸਿਟੀ ਆ ਜੀ, ਇੱਕ ਇੰਡਸਟਰੀ ਦੀ ਹੱਬ ਆ। ਅਗਰ 5 ਦਿਨ ਲਈ ਲੁਧਿਆਣਾ ਬੰਦ ਹੋ ਜਾਵੇ ਤਾਂ ਹਿੰਦੁਸਤਾਨ ਦੀ 90% ਇੰਡਸਟਰੀ, ਆਟੋ ਇੰਡਸਟਰੀ, ਦੂਜੀਆਂ ਇੰਡਸਟਰੀਆਂ ਬੰਦ ਹੋ ਸਕਦੀਆਂ ਨੇ, ਕਿਉਂਕਿ ਰਾਅ ਮਟੀਰੀਅਲ ਸਾਰਾ ਇੱਥੋਂ ਜਾਂਦਾ। ਇਸ ਲਈ ਇਹ ਸਾਨੂੰ ਲੋੜ ਆ ਵੀ ਐਮਪੀ ਸਾਹਿਬ ਲੁਧਿਆਣਾ, ਉਹਨਾਂ ਦਾ ਆਪਦਾ ਸ਼ਹਿਰ, 3 ਸਾਲ ਤੋਂ ਉਹ 15 ਸਾਲ ਤੋਂ ਪਾਰਲੀਮੈਂਟ 'ਚ ਹਰੇਕ ਮਿਨਿਸਟਰ ਨੂੰ, ਹਰੇਕ ਸੈਕਟਰੀ ਨੂੰ ਜਾਣਦੇ ਨੇ, ਉਹ ਸਾਨੂੰ ਉਹਦਾ ਬੈਨੀਫਿਟ ਮਿਲੂਗਾ ਜੀ।
ਇੱਕ ਮਿੰਟ ਵੀਰ।
ਜੇ ਅੱਜ ਰਾਜਾ ਵੜਿੰਗ ਜੀ ਅੱਜ ਨਵੇਂ ਜਾਣਗੇ, ਇਹਨਾਂ ਨੂੰ ਤਾਂ ਜਾਣਦਾ ਹੀ ਕੋਈ ਨਹੀਂ ਉੱਥੇ। ਇਹ ਤਾਂ ਪੰਜਾਬ 'ਚ ਨਹੀਂ ਦੁਨੀਆ ਜਾਣਦੀ ਜੀ ਰਾਜਾ ਵੜਿੰਗ ਜੀ ਨੂੰ ਤਾਂ ਹੁਣ ਵੀ ਉਹ ਉੱਥੇ ਜਾਣਗੇ। ਪੁਰਾਣੇ ਗਏ ਹੋਣੇ, 15 ਸਾਲ ਤੋਂ ਉੱਥੇ ਕੰਮ ਕਰ ਰਹੇ ਨੇ, 5 ਸਾਲ 6 ਸਾਲ ਹੋਰ ਮਿਲ ਗਏ ਨੇ ਕੰਮ ਕਰਨ ਲਈ। ਇਹਦਾ ਪੰਜਾਬ ਨੂੰ ਬਹੁਤ।
ਠੀਕ ਹੈ।
ਇਹ ਚੋਣ ਹਾਰ ਗਏ ਰਵਨੀਤ ਸਿੰਘ ਬਿੱਟੂ, ਮੰਤਰੀ ਮੰਡਲ ਵਿੱਚ ਨਾਮ ਸ਼ਾਮਲ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਚੋਣ ਜਦੋਂ ਦੋ ਭਲਵਾਨ ਘੁਲਦੇ ਆ, ਇੱਕ ਭਲਵਾਨ ਨੇ ਢਹਿਣਾ ਹੁੰਦਾ, ਪਰ ਕਈ ਵਾਰੀ ਇਦਾਂ ਹੁੰਦਾ ਵੀ ਥੋੜੇ ਅੰਕਾਂ ਤੋਂ ਬੰਦਾ ਕੋਈ ਰਹਿ ਜਾਂਦਾ। ਜਿਹਦੇ ਵਿੱਚ ਦੇਖੋ, ਇੱਕ ਸਮੂਹ ਆ, 9 ਹਲਕਿਆਂ ਦੇ ਵਿੱਚੋਂ ਲੋਕਾਂ ਨੇ ਚੋਣ ਲੜੀ ਆ, ਬਿੱਟੂ ਜੀ ਨੇ ਮਿਹਨਤ ਕੀਤੀ ਆ। ਜਗਰਾਵਾਂ ਦਾ ਦਾਖਾ ਹਲਕਾ ਉੱਥੇ ਨਹੀਂ, ਸਾਡੇ ਜਿਹੜੇ ਲੋਕਾਂ ਨੇ ਉੱਥੇ ਸਾਡੇ ਲੋਕ ਨਹੀਂ ਸਮਝਾ ਪਾਏ ਲੋਕਾਂ ਨੂੰ, ਪਰ ਫਿਰ ਵੀ ਗਿੱਲ ਹਲਕੇ ਵੱਲੋਂ ਤੁਸੀਂ ਦੇਖਿਆ ਹੋਣਾ ਪਿਛਲੀ ਵਾਰ 12,000 ਤੋਂ ਅੱਜ 30,000, ਇਹ ਲੁਧਿਆਣੇ ਦੇ ਔਰ ਗਿੱਲ ਹਲਕੇ ਦੇ ਲੋਕਾਂ ਕਰਕੇ ਹੋਈ ਹੈ। ਤੇ ਕਾਰਜਕਰਤਾ ਜਿਹੜਾ ਕੰਮ ਕਰ ਰਿਹਾ, ਸਾਡੇ ਮੰਡਲ ਪ੍ਰਧਾਨ ਤੋਂ ਲੈ ਕੇ ਜ਼ਿਲ੍ਹੇ ਦੇ ਅਹੁਦੇਦਾਰ, ਸਾਡੇ ਵਰਗੇ ਲੋਕ ਜਿਹੜੇ ਕੰਮ ਜਿਨ੍ਹਾਂ ਨੇ ਕੀਤਾ, ਮਿਹਨਤ ਕੀਤੀ ਸੰਗਠਨ ਦੇ ਲੋਕਾਂ ਨੇ, ਉਹਨਾਂ ਕਰਕੇ ਅੱਜ ਵੋਟਾਂ ਪਈਆਂ। ਲੁਧਿਆਣੇ ਦੇ 5 ਹਲਕੇ ਜਿੱਤ ਗਏ। ਔਰ ਇਹ ਸਭ ਤੋਂ ਵੱਡੀ ਗੱਲ ਹੈ, ਲੁਧਿਆਣੇ ਦੇ ਲੋਕਾਂ ਨੇ ਬਿੱਟੂ ਜੀ ਜਿਤਾ ਕੇ ਭੇਜੇ। ਇਹ ਹਾਰ ਜਿੱਤ ਚਲੋ ਇਹ ਹੋ ਗਈ ਹੈ, ਬਟ ਸਾਡੇ ਲਈ ਉਹ ਜਿੱਤੇ ਹੋਏ ਆ। ਅੱਜ ਨਰਿੰਦਰ ਮੋਦੀ ਜੀ ਦੀ ਕੈਬਨਿਟ ਦੇ ਵਿੱਚ ਬਿੱਟੂ ਜੀ ਨੂੰ ਕੇਂਦਰੀ ਰਾਜ ਮੰਤਰੀ ਦਾ ਦਰਜਾ ਮਿਲਣਾ ਔਰ ਪੰਜਾਬ ਦੇ ਵਿੱਚੋਂ ਕੇਵਲ ਇੱਕ ਬੰਦੇ ਨੂੰ ਦਰਜਾ ਮਿਲਣਾ, ਇਹ ਸਭ ਤੋਂ ਵੱਡੀ ਗੱਲ ਆ, ਵਧਾਈ ਦੀ ਗੱਲ ਆ।
ਕਾਂਗਰਸ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਕਿਹਾ ਜਾਂਦਾ ਕਹਿੰਦੇ ਬੀਜੇਪੀ ਵੱਲੋਂ ਧਰਮ ਦੀ ਰਾਜਨੀਤੀ ਕੀਤੀ ਗਈ ਹੈ, ਧਰਮ ਦੇ ਨਾਮ ਤੇ ਰਾਜਨੀਤੀ ਕੀਤੀ ਜਾ ਰਹੀ ਹੈ।
ਦੇਖੋ, ਅਸੀਂ ਧਰਮ ਸਾਡੇ ਲਈ ਪਹਿਲਾਂ ਹੈ ਕੋਈ ਵੀ ਵਿਅਕਤੀ ਹੋਵੇ, ਚਾਹੇ ਹਿੰਦੂ ਚਾਹੇ ਸਿੱਖ ਹੈ, ਕੋਈ ਵੀ ਧਰਮ ਪਹਿਲਾਂ ਹੋਵੇ।
ਜੀ।
ਅਸੀਂ ਆਪਣੇ ਧਰਮ ਦੀ ਰੱਖਿਆ ਲਈ ਸਾਨੂੰ ਜੋ ਕਰਨਾ ਹੋਵੇ ਕਰਾਂਗੇ। ਜੇ ਸਾਨੂੰ ਕਿਸੇ ਨੂੰ ਚੰਗੇ ਚੰਗੇ ਰਾਹ ਕਿਸੇ ਨੂੰ ਪਾਉਣਾ ਹੋਵੇ ਧਰਮ ਦੇ ਨਾਂ ਤੇ, ਕਿਉਂ ਨਾ ਪਾਈਏ? ਜੇ ਅੱਜ ਰਾਮ ਮੰਦਿਰ ਬਣਿਆ ਤਾਂ ਉਹ ਗੁੰਮਰਾਹ ਥੋੜ੍ਹੀ। ਜੇ ਰਾਮ ਮੰਦਿਰ ਚੰਗੇ ਕਾਰਜ ਵਾਸਤੇ ਬਣਿਆ ਨਾ, ਰਾਮ ਲੱਲਾ ਜੀ ਪਿਛਲੇ 5-700 ਸਾਲਾਂ ਤੋਂ ਆਪਣੇ ਘਰ ਤੋਂ ਬਾਹਰ ਰਹਿ ਰਹੇ ਸੀ, ਅੱਜ ਘਰ 'ਚ ਵਿਰਾਜਮਾਨ ਹੋਇਆ ਤਾਂ ਚੰਗਾ ਹੀ ਹੋਇਆ। ਜੇ ਅੱਜ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਲਾਂਘਾ ਖੁੱਲਿਆ ਤਾਂ ਚੰਗਾ ਹੀ ਹੋਇਆ। ਇਹ ਮੋਦੀ ਜੀ ਕਰਕੇ ਜਿਹੜਾ ਲਾਂਘਾ ਖੁੱਲਿਆ ਕਰਤਾਰਪੁਰ ਸਾਹਿਬ ਦਾ। ਤੇ ਇਹ ਹੁਣ ਦੂਜੀ ਪਾਰਟੀਆਂ ਇਹਨੂੰ ਕਹਿਣ ਜੀ ਇਹ ਤਾਂ ਉਹਦੇ ਨਾਂ ਤੇ ਵੋਟਾਂ ਮੰਗਦੇ, ਇਦਾਂ ਦੀ ਕੋਈ ਗੱਲ ਨਹੀਂ ਹੈ। ਇਹ ਸਾਡਾ ਕੰਮ ਹੈ, ਅਸੀਂ ਭਾਰਤ ਨੂੰ ਵਿਕਸਿਤ ਭਾਰਤ ਕਿੱਦਾਂ ਬਣਾਉਣਾ, ਅਸੀਂ ਭਾਰਤ ਨੂੰ ਇੱਕ ਸੂਤਰ ਕਿਵੇਂ ਬੰਨ੍ਹਣਾ ਹੈ, ਔਰ ਅੱਜ ਸ਼ੁਰੂਆਤ ਉਹਦੀ ਹੋ ਚੁੱਕੀ ਹੈ। ਰਵਨੀਤ ਬਿੱਟੂ ਜੀ ਨੂੰ ਇੱਕ ਤਾਕਤਵਰ ਨੇਤਾ ਬਣਾ ਕੇ ਅੱਜ ਇੰਨੀ ਤਾਕਤ ਦਿੱਤੀ ਹੈ ਉਹਨਾਂ ਨੂੰ। ਹੁਣ ਪੰਜਾਬ ਦੇ ਜਿਹੜੇ ਮਸਲੇ ਹੈਗੇ, ਜਿਹੜੇ ਚਾਹੇ ਕਿਸਾਨਾਂ ਦਾ ਮਸਲਾ ਹੋਵੇ, ਚਾਹੇ ਕੋਈ ਵੀ ਮਸਲੇ, ਬਹੁਤ ਸਾਰੇ ਸਾਡੇ ਦਲਿਤ ਕਮਿਊਨਿਟੀ ਦੇ ਮਸਲੇ ਬਹੁਤ ਸਾਰੇ ਨੇ, ਉਹ ਹੱਲ ਕਰਾਉਣ ਲਈ ਅੱਜ ਬਿੱਟੂ ਜੀ ਨੂੰ ਚਿਹਰਾ ਬਣਾ ਕੇ ਅਮਿਤ ਸ਼ਾਹ ਜੀ ਨੇ ਭੇਜਿਆ, ਨਰਿੰਦਰ ਮੋਦੀ ਜੀ ਨੇ ਭੇਜਿਆ। ਤੇ ਅਸੀਂ ਸਮਝਦੇ ਇਸ ਤੋਂ ਵੱਡੀ ਗੱਲ ਸਾਡੇ ਲੁਧਿਆਣੇ ਵਾਸਤੇ ਕੋਈ ਮਾਣ ਵਾਲੀ ਗੱਲ ਨਹੀਂ ਹੋ ਸਕਦੀ, ਔਰ ਖਾਸ ਤੌਰ ਤੇ ਗਿੱਲ ਹਲਕੇ ਦੀ, ਕਿਉਂਕਿ ਗਿੱਲ ਹਲਕੇ 'ਚ ਉਹਨਾਂ ਦਾ ਬਹੁਤ ਵੱਡਾ, ਉਹਨਾਂ ਦਾ ਪਰਿਵਾਰ ਵੀ ਇੱਥੇ, ਉਹਨਾਂ ਦੀ ਰਿਸ਼ਤੇਦਾਰੀਆਂ ਵੀ, ਅਸੀਂ ਲੋਕ ਇੱਥੇ ਬੈਠੇ ਆ, ਸਾਡੇ ਦੋਸਤ ਬੈਠੇ ਆ ਜਿਨ੍ਹਾਂ ਨੇ ਮਿਹਨਤ ਕੀਤੀ ਆ, ਔਰ ਜਿੰਨਾ ਹਲਕਾ ਗਿੱਲ ਨੂੰ ਉਸ ਚੀਜ਼ ਦਾ ਬੈਨੀਫਿਟ ਮਿਲਣਾ, ਮੈਨੂੰ ਲੱਗਦਾ ਕਿਸੇ ਹੋਰ ਨੂੰ ਨਹੀਂ ਮਿਲਣਾ।
ਜੋਗੀ ਜੀ ਦਾ ਲੁਧਿਆਣੇ ਆਉਂਦੇ ਨੇ, ਆ ਕੇ ਬੋਲਦੇ ਨੇ ਕਿ ਰਵਨੀਤ ਬਿੱਟੂ ਨੂੰ ਜਿਤਾ ਦਿਓ, ਬੁਲਡੋਜ਼ਰ ਭੇਜੇ ਜਾਣਗੇ। ਕੀ ਹੁਣ ਉਹ ਕਰਪਟ ਲੋਕਾਂ ਦੇ, ਉਹ ਗਲਤ ਅਨਸਰਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾਣਗੀਆਂ?
ਬਿਲਕੁਲ, ਦੇਖੋ ਜੀ, ਚਲੋ ਉਹ ਤਾਂ ਅਸੀਂ ਤਾਂ ਜਦੋਂ ਕੋਈ ਮਿਨਿਸਟਰ ਆਉਂਦੇ ਆ ਤਾਂ ਉਹਨਾਂ ਨੇ ਆਪਣੇ ਬੰਦੇ ਜਿਤਾਉਣ ਵਾਸਤੇ ਲੜਾਈ ਲੜਨੀ ਜੀ, ਪਰ ਜਿਹੜੀ ਗੱਲ ਜੇ ਕਰਪਸ਼ਨ ਖਤਮ ਕਰਨੀ ਹੈ, ਜੇ ਗੈਂਗਸਟਰਵਾਦ ਖਤਮ ਕਰਨਾ ਹੈ, ਉਹਦੇ ਵਾਸਤੇ ਬੁਲਡੋਜ਼ਰ ਤਾਂ ਜ਼ਰੂਰੀ ਹੈ। ਉਹਦੇ ਵਾਸਤੇ ਤਾਂ ਇੱਕ ਤਗੜਾ ਜਿਹੜਾ ਨੇਤਾ ਆ, ਜਿਹਦੀ ਇੱਕ ਚੰਗੀ ਸੋਚ ਹੋਵੇ, ਜਿਹੜਾ ਨਾ ਕਰਪਟ ਹੋਵੇ। ਅੱਜ ਤੱਕ ਬਿੱਟੂ ਜੀ ਕਿੰਨੇ 10 ਸਾਲ 15 ਸਾਲ ਐਮਪੀ ਰਹਿ ਲਏ ਆ, ਕੋਈ ਉਹਨਾਂ ਦੇ ਇੱਕ ਨਵੇਂ ਪੈਸੇ ਦਾ ਇਲਜ਼ਾਮ ਨਹੀਂ ਹੈ, ਕੋਈ ਉਹਨਾਂ ਦੇ ਕਰਪਸ਼ਨ ਦਾ ਇਲਜ਼ਾਮ ਨਹੀਂ। ਅੱਜ ਉਹਨਾਂ ਨੂੰ ਜੇ ਤਾਕਤਵਰ ਕਰਕੇ ਸਾਡੀ ਸਰਕਾਰ ਭੇਜ ਰਹੀ ਆ, ਇਹਦਾ ਮਤਲਬ ਸਰਕਾਰ ਦਾ ਵਿਜ਼ਨ ਕਲੀਅਰ ਆ ਵੀ ਪੰਜਾਬ ਦੇ ਵਿੱਚ ਜਿਹੜੇ ਲੋਕ ਭ੍ਰਿਸ਼ਟਾਚਾਰ, ਜਿਹੜੇ ਲੋਕ ਗੈਂਗਸਟਰਵਾਦ ਫੈਲਾ ਰਹੇ ਆ, ਇਹ ਚੀਜ਼ ਚੱਲਣ ਨਹੀਂ ਦੇਣੀ।
ਠੀਕ ਹੈ, ਸ਼ੁਕਰੀਆ ਜੀ, ਮਿਹਰਬਾਨੀ।